ਮਹਨ ਲੱਗਦੇ ਨੇ ਉਹਨਾਂ ਕੋਲੋਂ ਸੋ ਇਸ ਦਾ ਕੌਗਨੀਸੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ ਪੰਜ ਨੰਬਰ ਐਫ ਆਈ ਆਰ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ ਅੰਡਰ ਸੈਕਸ਼ਨ 308 ਸਬਸੈਕਸ਼ਨ 2 ਚ ਹੋਈ ਹੈ ਐਕਸਟਰਸ਼ਨ ਦਾ ਪਰਚਾ ਦਰਜ ਕੀਤਾ ਇਹਦੇ ਵਿੱਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ ਬਲਜਿੰਦਰ ਸਿੰਘ ਹਰਵਿੰਦਰ ਸਿੰਘ ਤੇ ਹਰਮਨਪ੍ਰੀਤ ਸਿੰਘ ਇਹਦੇ ਨਾਲ ਹੀ 2 ਤੋਂ 3 ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਬਿਕਾਜ਼ ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ ਹੈ ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ ਪਟਿਆਲਾ ਪੁਲਿਸ ਵੱਲੋਂ ਇਹ ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ ਅਸੀਂ ਇਨਸ਼ੋਰ ਕਰਾਂਗੇ ਕਿ ਅੱਗੇ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਂਦਾ ਕੋਈ ਗੈਰਕਾਨੂੰਨੀ ਕਾਰਵਾਈ ਕਰਦਾ ਹੈ ਉਸ ਦੇ ਖਿਲਾਫ ਸ਼ਕਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਸਰ ਇੱਕ ਇਨਸੀਡੈਂਟ ਸਾਡੇ ਧਿਆਨ ਚ ਆਇਆ ਸੀ ਕਿ ਮਾੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ ਜਿੱਥੇ ਵੀ ਉਥੋਂ ਕੋਈ ਵਾਹਨ ਲੱਗਦੇ ਨੇ ਉਹਨਾਂ ਕੋਲੋਂ ਸੋ ਇਸ ਦਾ ਕੌਗਨੀਸੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ 5 ਨੰਬਰ ਐਫ ਆਈ ਆਰ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ ਅੰਡਰ ਸੈਕਸ਼ਨ 308 ਸਬਸੈਕਸ਼ਨ 2 ਚ ਹੋਈ ਹੈ ਐਕਸਟਰੈਸ਼ਨ ਦਾ ਪਰਚਾ ਦਰਜ ਕੀਤਾ ਇਹਦੇ ਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ ਬਲਜਿੰਦਰ ਸਿੰਘ ਹਰਵਿੰਦਰ ਸਿੰਘ ਤੇ ਹਰਮ ਇਹਦੇ ਨਾਲ ਹੀ 2 ਤੋਂ 3 ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਬਿਕਾਜ਼ ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ ਹੈ ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ ਪਟਿਆਲਾ ਪੁਲਿਸ ਵੱਲੋਂ ਇਹਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ ਅਸੀਂ ਇਨਸ਼ੋਰ ਕਰਾਂਗੇ ਕਿ ਅੱਗੋਂ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਂਦਾ ਕੋਈ ਗੈਰਕਾਨੂੰਨੀ ਕਾਰਵਾਈ ਕਰਦਾ ਹੈ ਉਸ ਦੇ ਖਿਲਾਫ ਸਖਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਸਰ ਇੱਕ ਇਨਸੀਡੈਂਟ ਸਾਡੇ ਧਿਆਨ ਚ ਆਇਆ ਸੀ ਕਿ 마ੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ ਜਿੱਥੇ ਵੀ ਉਥੋਂ ਕੋਈ ਵਾਹਨ ਲੰਘਦੇ ਨੇ ਉਹਨਾਂ ਕੋਲੋਂ ਸੋ ਇਸ ਦਾ ਕੌਗਨੀਸੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ 5 ਨੰਬਰ ਐਫ ਆਈ ਆਰ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ ਅੰਡਰ ਸੈਕਸ਼ਨ 308 ਸਬਸੈਕਸ਼ਨ 2 ਚ ਹੋਈ ਹੈ ਐਕਸਟੋਰਸ਼ਨ ਦਾ ਪਰਚਾ ਦਰਜ ਕੀਤਾ ਇਹਦੇ ਵਿੱਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ ਬਲਜਿੰਦਰ ਸਿੰਘ ਹਰਵਿੰਦਰ ਸਿੰਘ ਤੇ ਹਰਮਨ ਇਹਦੇ ਨਾਲ ਹੀ 2 ਤੋਂ 3 ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਬਿਕਾਜ਼ ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ ਹੈ ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ ਪਟਿਆਲਾ ਪੁਲਿਸ ਵੱਲੋਂ ਇਹ ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ ਅਸੀਂ ਇਨਸ਼ੋਰ ਕਰਾਂਗੇ ਕਿ ਅੱਗੇ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਂਦਾ ਕੋਈ ਗੈਰਕਾਨੂੰਨੀ ਕਾਰਵਾਈ ਕਰਦਾ ਹੈ ਉਸ ਦੇ ਖਿਲਾਫ ਸ਼ਕਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਸਰ ਇੱਕ ਇਨਸੀਡੈਂਟ ਸਾਡੇ ਧਿਆਨ ਚ ਆਇਆ ਸੀ ਕਿ 마ੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ ਜਿੱਥੇ ਵੀ ਉਥੋਂ ਕੋਈ ਵਾਹਨ ਲੱਗਦੇ ਨੇ ਉਹਨਾਂ ਕੋਲੋਂ ਸੋ ਇਸ ਦਾ ਕੌਗਨੀਸੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ 5 ਨੰਬਰ ਐਫ ਆਈ ਆਰ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ ਅੰਡਰ ਸੈਕਸ਼ਨ 308 ਸਬਸੈਕਸ਼ਨ 2 ਚ ਹੋਈ ਹੈ ਐਕਸਟਰਸ਼ਨ ਦਾ ਪਰਚਾ ਦਰਜ ਕੀਤਾ ਇਹਦੇ ਵਿੱਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ ਬਲਜਿੰਦਰ ਸਿੰਘ ਹਰਵਿੰਦਰ ਸਿੰਘ ਤੇ ਹਰਮਨਪ ਇਹਦੇ ਨਾਲ ਹੀ 2 ਤੋਂ 3 ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਬਿਕਾਜ਼ ਆ ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ ਹੈ ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ ਪਟਿਆਲਾ ਪੁਲਿਸ ਵੱਲੋਂ ਇਹਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ ਅਸੀਂ ਇਨਸ਼ੋਰ ਕਰਾਂਗੇ ਕਿ ਅੱਗੋਂ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਂਦਾ ਕੋਈ ਗੈਰਕਾਨੂੰਨੀ ਕਾਰਵਾਈ ਕਰਦਾ ਹੈ ਉਸ ਦੇ ਖਿਲਾਫ ਸਖਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਸਰ ਇੱਕ ਕੰਸੀਡੈਂਟ ਸਾਡੇ ਧਿਆਨ ਚ ਆਇਆ ਸੀ ਕਿ ਮਾੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ ਜਿੱਥੇ ਵੀ ਉਥੋਂ ਕੋਈ ਵਾਹਨ ਲੱਗਦੇ ਨੇ ਉਹਨਾਂ ਕੋਲੋਂ ਸੋ ਇਸ ਦਾ ਕੌਗਨੀਸੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ 5 ਨੰਬਰ ਐਫ ਆਈ ਆਰ ਜਿਹੜੀ ਕਿ ਝੁਲਕਾ ਥਾਣੇ ਵਿੱਚ ਹੋਈ ਹੈ ਅੰਡਰ ਸੈਕਸ਼ਨ 308 ਸਬਸੈਕਸ਼ਨ 2 ਚ ਹੋਈ ਹੈ ਐਕਸਟਰੈਸ਼ਨ ਦਾ ਪਰਚਾ ਦਰਜ ਕੀਤਾ ਇਹਦੇ ਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ ਬਲਜਿੰਦਰ ਸਿੰਘ ਹਰਵਿੰਦਰ ਸਿੰਘ ਤੇ ਹਰ ਇਹਦੇ ਨਾਲ ਹੀ ਦੋ ਤੋਂ ਤਿੰਨ ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਬਿਕਾਜ਼ ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ ਪਟਿਆਲਾ ਪੁਲਿਸ ਵੱਲੋਂ ਇਹ ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ ਅਸੀਂ ਇਨਸ਼ੋਰ ਕਰਾਂਗੇ ਕਿ ਅੱਗੋਂ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਂਦਾ ਕੋਈ ਗੈਰਕਾਨੂੰਨੀ ਕਾਰਵਾਈ ਕਰਦਾ ਹੈ ਉਸ ਦੇ ਖਿਲਾਫ ਸਖਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਸਰ ਇੱਕ ਇਨਸੀਡੈਂਟ ਸਾਡੇ ਧਿਆਨ ਚ ਆਇਆ ਸੀ ਕਿ 마ੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ ਜਿੱਥੇ ਵੀ ਉਥੋਂ ਕੋਈ ਵਾਹਨ ਲੰਘਦੇ ਨੇ ਉਹਨਾਂ ਕੋਲੋਂ ਸੋ ਇਸ ਦਾ ਕੌਗਨੀਸੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ 5 ਨੰਬਰ ਐਫ ਆਈ ਆਰ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ ਅੰਡਰ ਸੈਕਸ਼ਨ 308 ਸਬਸੈਕਸ਼ਨ 2 ਚ ਹੋਈ ਹੈ ਐਕਸਟਰੈਸ਼ਨ ਦਾ ਪਰਚਾ ਦਰਜ ਕੀਤਾ ਇਹਦੇ ਵਿੱਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ ਬਲਜਿੰਦਰ ਸਿੰਘ ਹਰਵਿੰਦਰ ਸਿੰਘ ਤੇ ਹਰਮਨ ਇਹਦੇ ਨਾਲ ਹੀ ਦੋ ਤੋਂ ਤਿੰਨ ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਬਿਕਾਜ਼ ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ ਹੈ ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ ਪਟਿਆਲਾ ਪੁਲਿਸ ਵੱਲੋਂ ਇਹ ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ ਅਸੀਂ ਇਨਸ਼ੋਰ ਕਰਾਂਗੇ ਕਿ ਅੱਗੇ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਂਦਾ ਕੋਈ ਗੈਰਕਾਨੂੰਨੀ ਕਾਰਵਾਈ ਕਰਦਾ ਹੈ ਉਸ ਦੇ ਖਿਲਾਫ ਸਖਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਸਰ ਇੱਕ ਕੰਸੀਡੈਂਟ ਸਾਡੇ ਧਿਆਨ ਚ ਆਇਆ ਸੀ ਕਿ ਮਾੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ ਜਿੱਥੇ ਵੀ ਉਥੋਂ ਕੋਈ ਵਾਹਨ ਲੱਗਦੇ ਨੇ ਉਹਨਾਂ ਕੋਲੋਂ ਸੋ ਇਸ ਦਾ ਕੌਗਨੀਸੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ 5 ਨੰਬਰ ਐਫ ਆਈ ਆਰ ਜਿਹੜੀ ਕਿ ਝੁਲਕਾ ਥਾਣੇ ਵਿੱਚ ਹੋਈ ਹੈ ਅੰਡਰ ਸੈਕਸ਼ਨ 308 ਸਬਸੈਕਸ਼ਨ 2 ਚ ਹੋਈ ਹੈ ਐਕਸਟਰੈਕਸ਼ਨ ਦਾ ਪਰਚਾ ਦਰਜ ਕੀਤਾ ਇਹਦੇ ਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ ਬਲਜਿੰਦਰ ਸਿੰਘ ਹਰਵਿੰਦਰ ਸਿੰਘ ਤੇ ਹ ਇਹਦੇ ਨਾਲ ਹੀ 2 ਤੋਂ 3 ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਬਿਕਾਜ਼ ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ ਪਟਿਆਲਾ ਪੁਲਿਸ ਵੱਲੋਂ ਇਹ ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ ਅਸੀਂ ਇਨਸ਼ੋਰ ਕਰਾਂਗੇ ਕਿ ਅੱਗੋਂ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਂਦਾ ਕੋਈ ਗੈਰਕਾਨੂੰਨੀ ਕਾਰਵਾਈ ਕਰਦਾ ਹੈ ਉਸ ਦੇ ਖਿਲਾਫ ਸ਼ਕਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਸਰ ਇੱਕ ਇਨਸੀਡੈਂਟ ਸਾਡੇ ਧਿਆਨ ਚ ਆਇਆ ਸੀ ਕਿ ਮਾੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ ਜਿੱਥੇ ਵੀ ਉਥੋਂ ਕੋਈ ਵਾਹਨ ਲੰਘਦੇ ਨੇ ਉਹਨਾਂ ਕੋਲੋਂ ਸੋ ਇਸ ਦਾ ਕੌਗਨੀਸੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ 5 ਨੰਬਰ ਐਫ ਆਈ ਆਰ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ ਅੰਡਰ ਸੈਕਸ਼ਨ 308 ਸਬਸੈਕਸ਼ਨ 2 ਚ ਹੋਈ ਹੈ ਐਕਸਟਰੈਸ਼ਨ ਦਾ ਪਰਚਾ ਦਰਜ ਕੀਤਾ ਇਹਦੇ ਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ ਬਲਜਿੰਦਰ ਸਿੰਘ ਹਰਵਿੰਦਰ ਸਿੰਘ ਤੇ ਹਰਮ ਇਹਦੇ ਨਾਲ ਹੀ ਦੋ ਤੋਂ ਤਿੰਨ ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਬਿਕਾਜ਼ ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ ਹੈ ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ ਪਟਿਆਲਾ ਪੁਲਿਸ ਵੱਲੋਂ ਇਹ ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ ਅਸੀਂ ਇਨਸ਼ੋਰ ਕਰਾਂਗੇ ਕਿ ਅੱਗੇ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਂਦਾ ਕੋਈ ਗੈਰਕਾਨੂੰਨੀ ਕਾਰਵਾਈ ਕਰਦਾ ਹੈ ਉਸ ਦੇ ਖਿਲਾਫ ਸਖਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਸਰ ਇੱਕ ਇਨਸੀਡੈਂਟ ਸਾਡੇ ਧਿਆਨ ਚ ਆਇਆ ਸੀ ਕਿ ਮਾੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ ਜਿੱਥੇ ਵੀ ਉਹ